ਅੱਜ ਤੁਹਾਨੂੰ ਆਪਣਾ ਗੁਰਦੁਆਰਾ ਸਾਹਿਬ ਦਿਖਾਵਾਂਗੇ ਤੇ ਆ ਆਪਣੇ ਪਿੰਡ ਦੀ ਸ਼ਾਨ ਬੋਹੜ, ਕਿੱਡਾ ਵਧੀਆ ਤੇ ਕਿੱਡਾ ਤਕੜਾ। ਇਹਨੂੰ ਹੋਣ ਦੀ ਮੈਨੂੰ ਸਕ ਦਸ ਪੰਦਰਾਂ ਸਾਲ ਹੋ ਗਏ ਲੈ ਆ, ਜੜ੍ਹਾਂ ਨਿਕਲ ਆਈਆਂ ਥੱਲੇ ਨੂੰ। ਤੇ ਜਦੋਂ ਇਹਨੂੰ ਵੱਢਣਾ ਵਾ, ਉਦੋਂ ਕਿਸੇ ਨੇ ਘੰਟੇ ਇੱਕ ਚ ਵੱਢ ਕੇ ਉਹ ਮਾਰਨਾ। ਵੀਰ ਪੱਠੇ ਲੈ ਆਇਆ, ਆਪਦਾ ਸਵੇਰ ਦਾ ਪ੍ਰਬੰਧ ਕਰਤਾ ਵਾ। ਇਹ ਅੱਜ ਦਾ ਬਲੌਗ ਆਪਣਾ ਤੁਹਾਡੇ ਨਾਲ ਬਣਾਉਣ ਡਏ ਆ। ਇਹ ਆਪਣੇ ਪਿੰਡ ਦਾ ਅੱਡਾ, ਜਿੱਥੇ ਆਪਣੇ ਆਟੋ ਊਟੋ ਖਲੋਂਦੇ ਆ। ਬਹੁਤ ਵਧੀਆ ਛਾਂ ਛਾਂ ਬਹੁਤ ਵਧੀਆ ਇੱਥੇ, ਕਿਉਂਕਿ ਸਾਡਾ ਅੱਜ ਤੋਂ ਦਸ ਸਾਲ ਪੁਰਾਣਾ ਜਿਹੜਾ ਵਾ ਬੋਹੜ ਦਾ ਰੁੱਖ ਆ। ਤੇ ਆ ਗੁੰਮੀ ਧਰੇਕ ਆ, ਵੇਖੋ ਕਿੱਡੀ ਵਧੀਆ ਗੁੰਮੀ ਧਰੇਕ ਆ। ਤੇ ਇਧਰਲੀ ਸਾਈਡ ਆਪਣੇ ਬੋਹੜ ਆ ਤੇ ਨਾਲ ਉਹ ਪਰਲੇ ਬੰਨੇ ਗੁਰਦੁਆਰਾ ਸਾਹਿਬ ਬਾਬਾ ਬਿਧੀ ਚੰਦ ਜੀ ਦੇ ਨਾਂ ਤੇ ਬਣਾਇਆ। ਇਹ ਬਾਬੇ ਬਿਧੀ ਚੰਦ ਜੀ ਨੇ ਮੱਝਾਂ ਕੱਢ ਕੇ ਖੜੀਆਂ ਸੀ ਤੇ ਬਹੁਤ ਵਧੀਆ ਗੁਰਦੁਆਰਾ ਸਾਹਿਬ ਤਿਆਰ ਕੀਤਾ ਗਿਆ ਸੰਗਤਾਂ ਦੇ ਸਹਿਯੋਗ ਦੇ ਨਾਲ, ਸਾਰੇ ਆਹਲੀ ਨਗਰ ਦੇ ਸਹਿਯੋਗ ਦੇ ਨਾਲ। ਇੱਕ ਹੋਰ ਗੱਲ ਆ, ਵੇਖੋ ਬੂਰੀਆਂ ਮੱਝਾਂ, ਅਲੋਪ ਹੋਣ ਵਾਲੀ ਗੱਲ ਹੀ ਆ। ਇਹ ਸਾਡੇ ਇਸ ਚਾਚੇ ਕੋ, ਤੇਰੇ ਕੋ ਚਾਚਾ ਕੱਲੇ ਤੋਂ ਬੂਰੀਆਂ ਮੱਝਾਂ ਵਾ?
ਹਾਂਜੀ ਹਾਂਜੀ।
ਹਨਾ, ਵਧੀਆ ਗੱਲ ਆ।
ਇਹ ਦੋਵੇਂ ਮਾਂ ਧੀਆਂ ਹੀ ਆ।
ਅੱਛਾ, ਇਹ ਤੁਹੀਓ ਤਿਆਰ ਕੀਤੀਆਂ ਹਨਾ ਆਪਦੇ ਹੱਥੀਂ ਇਹ ਚਾਚੇ?
ਪਾਲੀਆਂ ਹੁੰਦੀਆਂ ਇਹ।
ਅੱਛਾ ਅੱਛਾ। ਤੇ ਚਾਚੇ ਕੋ ਬੂਰੀਆਂ ਮੱਝਾਂ। ਹੁਣ ਅੱਜ ਮੈਂ ਕਿਹਾ ਵੀ ਚਲੋ ਅੱਗੇ ਤੁਹਾਨੂੰ ਹਰ ਇੱਕ ਚੀਜ਼ ਦਿਖਾਈ ਦੀ ਆ ਤੇ ਅੱਜ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਬਾਰੇ ਦਿਖਾ ਦਿੰਨੇ ਆ। ਹੁਣ ਵੇਖੋ ਪਿੰਡਾਂ ਦੇ ਵਿੱਚ ਆਹ ਚੀਜ਼ਾਂ ਅਲੋਪ ਹੁੰਦੀਆਂ ਜਾਂਦੀਆਂ। ਹਰ ਇੱਕ ਬੰਦਾ ਆਂਦਾ ਵੀ ਸਪੀਕਰ ਬੰਦ ਕਰ ਦਿਓ। ਅਸਲ ਸਪੀਕਰ ਚੱਲਦੇ ਆ ਤੇ ਇਸ ਵੇਲੇ ਸ਼ਾਮਾਂ ਨੂੰ ਕੋਈ ਬਾਣੀ ਪੜ੍ਹਦਾ, ਕੋਈ ਆਉਂਦਾ ਤੇ ਸਾਰੇ ਦੂਜਾ ਮਰਾ ਬਾਣੀ ਸੁਣਦੇ ਆ ਤੇ ਵਿਚਾਰਦੇ ਆ। ਤੇ ਜੇ ਆਪਾਂ ਇਹ ਗੱਲਾਂ ਸਾਰੀਆਂ ਬੰਦ ਹੋ ਗਈਆਂ, ਕਿਉਂਕਿ ਜਿਹੜੀਆਂ ਆਰ ਐਸ ਐਸ ਵਾਲੀਆਂ ਜਿਹੜੀਆਂ ਏਜੰਸੀਆਂ ਵਾ, ਇਹ ਇਹਨਾਂ ਚੀਜ਼ਾਂ ਨੂੰ ਹੌਲੀ ਹੌਲੀ ਖਤਮ ਕਰਨ ਡਏ ਆ ਵੀ ਇਹ ਪ੍ਰਦੂਸ਼ਣ ਆ, ਕਿਸੇ ਨੂੰ ਸੌਣ ਨਹੀਂ ਦਿੰਦੇ। ਯਾਰ ਗੁਰਬਾਣੀ ਸੁਣਨੀ ਜਿਹੜੀ ਆ ਮਾੜੀ ਗੱਲ ਥੋੜ੍ਹਾ ਵਾ, ਬੜੀ ਵਧੀਆ ਗੱਲ ਵਾ। ਤੇ ਆਹ ਦੇਖੋ ਬੋਹੜ, ਹੁਣ ਇੱਥੇ ਨਾ ਤਾਂ ਕੋਈ ਛਤਰੀ ਲਾਉਣ ਦੀ ਲੋੜ, ਛਾਂ ਮਿੱਠੀ ਠੰਡੀ।
ਤੇ ਅੱਜ ਇੱਥੇ ਬਹਿ ਕੇ ਆਪਣੇ ਪਿੰਡ ਦਾ ਤੁਹਾਨੂੰ ਦਿਖਾਇਆ। ਇੱਥੇ ਤੁਹਾਨੂੰ ਬਾਹਲੀ ਗੱਲ ਮੈਂ ਅੰਦਰੋਂ ਵੀ ਦਿਖਾਉਣਾ ਆਪਣੇ ਗੁਰਦੁਆਰਾ ਸਾਹਿਬ ਦਾ। ਚਲੋ ਇੱਥੇ ਬੈਠੇ ਹੀ ਆ। ਇਹ ਅਠਾਰਾਂ ਫੁੱਟੀ ਸੜਕ ਜਦੋਂ ਸੁਲਤਾਨਪੁਰ ਤੋਂ ਸਿੱਧੀ ਆ ਜਾਂਦੀ ਹੈ ਸਾਡੇ ਪਿੰਡ ਆਣ ਕੇ ਹੀ ਇੱਥੇ ਆਲੀ ਕਲਾਂ ਖਤਮ ਹੋ ਜਾਂਦੀ ਹੈ। ਇਹਦੀ ਨਿਸ਼ਾਨੀ ਆ, ਜੇ ਕਿਸੇ ਨੂੰ ਦੱਸਣਾ ਹੋਵੇ ਵੀ ਬੰਨ੍ਹ ਦੇ ਉੱਤੇ ਦਰਬਾਰ ਸਾਹਿਬ, ਉਹਦੇ ਦੋ ਨਿਸ਼ਾਨ ਸਾਹਿਬ ਚੜਾਏ ਗਏ ਆ। ਇਸ ਵੇਲੇ ਆਹ ਰੁੱਖ ਦੀ ਵੀ ਛਾਂ, ਇਹਦੀ ਮਹਿਕ ਬਹੁਤ ਵਧੀਆ। ਕਿੱਦਾਂ ਸੀ ਪਿਆ? ਤੇ ਹੋਰ ਯਾਰ ਮੈਂ ਬੰਦਾ ਲੱਭਦਾ ਕੋਈ ਚੰਗਾ ਨਾਲ ਕੈਮਰਾਮੈਨ ਤੈਨੂੰ ਮੈਂ ਰੱਖਣਾ,
ਉਹ ਉੱਥੋਂ ਮਾਰ ਖਾਣਾ ਬੜੀ ਵੀਡੀਓ ਲਾਈ ਹੋਈ ਜਾਂਦੀ
ਉਹ ਡੰਡ ਲੈ ਜਾਂਦੀ ਨਾ। ਤੇ ਇਹ ਦੋ ਨਿਸ਼ਾਨ ਸਾਹਿਬ ਆ। ਹੁਣ ਤੁਹਾਨੂੰ ਮੈਂ ਅੰਦਰੋਂ ਦਿਖਾਵਾਂ। ਆਹ ਦੋ ਘੋੜੇ ਚੜਾਏ ਇੱਥੇ। ਇਹ ਜਿੱਦਾਂ ਜਿੱਦਾਂ ਕਿਸੇ ਦੀ ਸੁੱਖਣਾ ਉੱਦਾਂ ਉੱਦਾਂ ਚੜਾਤਾ। ਪਹਿਲਾਂ ਦਾ ਘੇਰਾ ਘੇਰਾ ਵੇਖ ਲਓ। ਇਧਰਲੇ ਬੰਨੇ ਹੀ ਹੁਣ ਤੇ ਚਲੋ ਪਾਰਕ ਥੋੜੀ ਜਿਹੀ ਸਿਆਲਾਂ ਦੇ ਵਿੱਚ ਇਹਨੂੰ ਸਹੀ ਕਰਾਂਗੇ। ਸਟੇਜ ਬਣਾਈ ਆ ਵੀ ਜਦੋਂ ਕਿਤੇ ਪ੍ਰੋਗਰਾਮ ਲਾਈਦਾ ਸਿਆਲਾਂ ਦੇ ਵਿੱਚ ਸਟੇਜ ਨਹੀਂ ਲੱਗਦੀ। ਸਟੇਜ ਬਣਾ ਦੀ ਇਹਦੇ ਘੇਰੇ ਘੇਰੇ ਤੁਰਨ ਨੂੰ। ਇੱਕ ਬੋਰਡ ਉੱਥੇ, ਇੱਕ ਆਪਣਾ ਜਿਹੜਾ ਬੋਰਡ ਆ ਗੁਰਦੁਆਰਾ ਸਾਹਿਬ ਦੇ ਵਿੱਚ ਵਾ। ਆਹ ਵੇਖੋ ਤੁਸੀਂ, ਉਹ ਲੰਗਰ ਘਰ ਵਾ। ਜਦੋਂ ਕੋਈ ਸਾਂਝਾ ਅਖੰਡ ਪਾਠ ਸਾਹਿਬ ਹੋਵੇ ਜਾਂ ਕੁਛ ਵੀ, ਉਹਦੇ ਵਿੱਚ ਲੰਗਰ ਪਾਣੀ ਤਿਆਰ ਕੀਤਾ ਜਾਂਦਾ। ਆਹ ਵੀ ਬੋਰਡ ਜਿਹੜਾ ਬਹੁਤ ਪਹਿਲਾਂ ਹਿਸਾਬ ਨਾਲ ਇਹਨੂੰ ਪੁੱਟ ਪੱਟ ਦੇਣ ਲੱਗੇ ਸੀ ਤੇ ਫਿਰ ਸੰਗਤਾਂ ਨੇ ਬਚਾ ਲਿਆ ਵੀ ਛਾਂ ਬਹੁਤ ਪੁਰਾਣਾ ਨਾਲੇ ਯਾਦਗਾਰ ਵਾ। ਇਹਦੇ ਘੇਰੇ ਘੇਰੇ ਥੜਾ ਬਣਾਤਾ। ਆ ਨਾਲ ਹੀ ਵੇਰਕਾ ਡੇਅਰੀ ਆ। ਇਹ ਸਾਰਾ ਗੁਰਦੁਆਰਾ ਦੀ ਜਗ੍ਹਾ ਹੀ ਆ ਸਾਰੀ ਇਹ। ਨਾਲੇ ਤੇ ਪਿੰਡ ਵਾਲਿਆਂ ਨੂੰ ਦੂਰ ਦਰਾਡੇ ਦੁੱਧ ਨਹੀਂ ਪਾਉਣਾ ਪੈਂਦਾ, ਪਿੰਡ ਦੇ ਵਿੱਚ ਹੀ ਡੇਅਰੀ ਹੈ, ਇੱਥੋਂ ਪੈਸੇ ਪੂਸੇ ਸਾਰੇ। ਇਹ ਵੇਰਕਾ ਵਾਲਿਆਂ ਦਾ ਪਲਾਟ ਆ, ਇੱਥੋਂ ਘਿਓ ਘਿਆ ਫੀਡ ਫੂਡ ਸਾਰਾ ਕੁਝ ਮਿਲ ਜਾਂਦਾ। ਤੇ ਜਿੰਨੇ ਕਿਤੇ ਦੁੱਧ ਮੁੱਲ ਲੈਣਾ ਹੋਵੇ ਜਾਂ ਵਿਆਹ ਸ਼ਾਦੀ ਤੇ ਕਿਤੇ ਪਾਸੇ ਆਸੇ ਨਹੀਂ ਜਾਣਾ ਪੈਂਦਾ ਤੇ ਇੱਥੋਂ ਹੀ ਮਿਲ ਜਾਂਦਾ।
ਕਿੱਡਾ ਵਧੀਆ ਮਹਾਰਾਜ ਤੁਹਾਨੂੰ ਦਿਖਾਉਂਦੇ ਹੁਣ।
ਜੋ ਨਿਜ ਕਰਮ ਸੇ ਕਹਾ ਸੋ ਕਹੇ ਜਗ ਮਾਹੇ, ਜੋ ਤਿਹ ਕਰਮ ਤੇ ਧਿਆਏ ਹੈ ਅੰਤ ਸੁਰਗ ਕੋ ਜਾਹੀ।
ਇਹ ਮੁੰਡੇ ਸਾਰੇ ਇੱਥੇ ਸੇਵਾ ਕਰਦੇ।
ਦੋਹਰਾ। ਹਰ ਹਰ ਜਪਦੇ ਏਕ ਹੈ, ਬਿਨ ਵਿਚਾਰ ਕਛ ਨਾਹੀ। ਜਾ ਕੀਰਤ ਰਾਮ ਦਿਓ ਜਲ ਹੀ ਧਰਤ ਮਾਹੀ। ਦੋਹਰਾ। ਜਬ ਅਸ ਨਾਮ ਕੋ ਭਇਓ ਸੁਣਤ ਆਗਿਆ ਆਏ, ਅਬ ਮੈਂ ਕਥਾ ਤੁਮ ਸੇਵਦੇ ਸਭ ਹੀ ਬਾਤ ਸੁਨਾਏ। ਕਬ ਬਾਤ ਦੋਹਰਾ। ਠਾਢ ਭਇਓ ਮੈਂ ਗੁਰਪਾਲ ਜਗਤ ਕਹਾ ਸੁਨਾਏ, ਕਰਤ ਕਰੈ ਜਪ ਤੁਮ ਕਰੋ ਸਹਾਇ।
ਇੱਥੇ ਫੜ ਕੇ ਰੱਖੀ, ਮੈਂ ਮੱਥਾ ਟੇਕ ਲਾਂ। ਉਂਗਲਾਂ ਪਾਸੇ ਕਰ ਲਾ ਗੜੀ।
ਦੋਹਰਾ। ਜੇ ਜੇ ਤੁਮਰੇ ਧਿਆਨ ਕੋ ਤੇ ਤੁਮ ਪਾਏ ਹੈ ਸੰਤ, ਅੰਤ ਰਹਿ ਬੇਮੁਖ ਫਲ ਪਾਵਹਿ ਭਗਵੰਤ। ਦੋਹਰਾ। ਕਾਲ ਕੋਟ ਕੀ ਦੇਹਿਓ ਕੋਟਿਕ ਵਿਸ਼ਨ ਮਹੇਸ਼, ਕੋਟ ਇੰਦਰ ਬ੍ਰਹਮਾ ਸਿਧੇ ਰਵ ਸਰੋਵਰ ਜਲੇਸ। ਦੋਹਰਾ। ਰਾਮ ਕਥਾ ਜੁਗ ਜੁਗ ਅਟਲ, ਸਭ ਕੋਈ ਭਾਹੁ ਗਣੇਸ਼। ਸੁਰਗਵਾਸ ਨਿਰਮਲ ਕਰੈ ਸਗਲੀ ਸਮੇਤ। ਚੌਪਈ। ਜੋ ਇਹ ਕਥਾ ਸੁਨੈ ਅਰ ਗਾਵੈ, ਦੋਖ ਪਾਪ ਤਹਿ ਨਿਕਟ ਨ ਆਵੈ। ਸੁਨ ਭਗਤ ਕੀ ਫਲ ਹੋਏ, ਆਪ ਗਿਆ ਸੋ ਸਕੈ ਨ ਕੋਏ। ਸੰਮਤ ਸਤਰਹ ਸਹਸ ਪਚਾਵਨ, ਹਾਰ ਦੇ ਮਹੋਤਸਵ ਗਾਵਨ। ਦੁਆ ਪ੍ਰਸਾਦ ਕਰ ਗ੍ਰੰਥ ਸੁਧਾਰਾ, ਭੂਲ ਗਈ ਲੋਹ ਲੇਹੁ ਸੁਧਾਰਾ। ਦੋਹਰਾ। ਨੇਤਰ ਸੁਖ ਚਰਨ ਤਰ ਸੁੰਦਰ ਵੀਰ ਰੰਗ, ਸ੍ਰੀ ਭਗਵਤ ਪੂਰਨ ਕੀਓ ਰਘੁਬਰ ਕਥਾ ਪ੍ਰਸੰਗ। ਸਾਧ ਸਾਧ ਜਾਣੋ ਨਹੀਂ ਬਾਤ ਬਾਤ ਬਾਤ, ਗ੍ਰੰਥ ਸਰਬ ਪੂਰਨ ਕੀਓ ਭਗਵਤ ਗੀਤਾ ਪ੍ਰਸਾਦ।
ਇਹ ਆਪਣੇ ਪਿੰਡ ਦਾ ਸਥਾਨ ਆ ਸਾਰਾ, ਤੇ ਸਾਰਾ ਕੁਛ ਕੇਸਾਂ ਬਾਰੇ ਵੀ ਦੱਸਿਆ ਵੀ ਜਿਹੜਾ ਬੰਦਾ ਕੇਸ ਕਤਲ ਕਰਦਾ। ਵੇਖ ਲਓ, ਸ਼ਰਧਾ, ਨਿੱਕਾ ਬੱਚਾ ਦਸਤਾਰ ਬੰਨ੍ਹ ਕੇ ਤੇ ਮੱਥਾ ਟੇਕਣ ਆਇਆ, ਕਿਉਂਕਿ ਏਡੀ ਛੋਟੀ ਉਮਰ ਤੋਂ ਬੱਚੇ ਨੂੰ ਜੇ ਲਾਗ ਲਗਾਈ ਜਾਵੇ ਤੇ ਫਿਰ ਆਪੇ ਨਹੀਂ ਮਨ ਡੋਲਦਾ। ਆਹ ਸਾਡਾ ਇਲਾਕਾ ਸਾਰਾ ਜੀ, ਇੱਧਰਲੇ ਬੰਨੇ ਸਾਰੀਆਂ ਨਿੰਮਾਂ ਲੱਗੀਆਂ।
ਲਓ ਜੀ, ਆਹ ਪਿੰਡ ਦਾ ਯੂਥ।
ਕੀ ਹਾਲ ਚਾਲ?
ਹੋਰ ਠੀਕ ਠਾਕ?
ਵਧੀਆ ਵਧੀਆ ਵਧੀਆ,
ਹੋਰ ਸੁਣਾ, ਚੜ੍ਹਦੇ ਕਲਾ?
ਵਧੀਆ ਵਧੀਆ, ਤੁਸੀਂ ਦੱਸੋ? ਕਰੀ ਜਾਂਦੇ ਵਲੌਗਿੰਗ?
ਕਰਦੀ ਯਾਰ, ਅੱਜ ਕੋਈ ਹੈਗਾ ਨਹੀਂ, ਮੈਂ ਚੱਲ ਅੱਜ ਮੈਂ ਗਿਆ ਸੀ ਕਿਤੇ ਤੇ ਅੱਜ ਗੁਰਦੁਆਰਾ ਸਾਹਿਬ ਤੇ ਬਣਾ ਦਿੰਨੇ ਆ ਤੇ ਆਪਣੇ ਪਿੰਡ ਦੀ ਸਹੀ ਕਿ ਨਹੀਂ?
ਚਲੋ ਪਿੰਡ ਦੀ ਵਧੀਆ ਵਧੀਆ ਜੀ।